ਦਿੱਕਤ ਆ ਰਹੀ ਹੈ ਜੀ, ਇੱਥੇ ਗੰਦ ਬਹੁਤ ਪਿਆ ਰਹਿ ਰਿਹਾ।
ਮੇਰਾ ਤਾਂ ਕਹਿਣਾ ਇਹੀ ਹੈ ਜੀ, ਦੇਖੋ ਹੀਰੋ ਵਾਲੇ ਦੁਬਾਰਾ ਇੱਥੇ ਆ ਜਾਣ, ਪੰਜ ਸਾਲ ਲਈ ਠੇਕਾ ਲੈਣ, ਪੰਜ ਸਾਲ ਕੰਮ ਵਧੀਆ ਕੀਤਾ, ਅਗਲੇ ਪੰਜ ਸਾਲ ਦੀ ਹੋਰ ਜ਼ਿਆਦਾ ਵਧੀਆ ਕਰਨਗੇ ਕੰਮ।
ਤੇ ਸਾਡੇ ਕੋਲ ਤੋੜ ਫੋੜ ਹੋਈ ਪਈ ਹੈ, ਕੋਈ ਇਹਨਾਂ ਵਾਲੀ ਵਾਰਸ ਨਹੀਂ ਲੱਗਦਾ ਪਿਆ ਹੁਣ ਤੋਂ ਹੀ, ਤੇ ਅੱਗੇ ਜਾ ਕੇ ਕੀ ਹੋਊਗਾ?
ਤੁਸੀਂ ਇਤਿਹਾਸ ਕਢਾ ਕੇ ਦੇਖ ਲਓ, ਜਦੋਂ ਤੋਂ ਹੀਰੋ ਨੇ ਪਹਿਲਾਂ ਨਹੀਂ ਸੰਭਿਆ ਸੀ, ਉਦੋਂ ਇੱਥੇ ਲੇਡੀਜ਼ ਵੜਦੀਆਂ ਨਹੀਂ ਸੀਗੀਆਂ, ਸ਼ਰਾਬੀ ਸ਼ਰਾਬ ਪੀ ਕੇ ਬੋਤਲਾਂ ਸਿੱਟ ਜਾਂਦੇ ਸੀਗੇ।
ਅਗਲੇ ਦਾ ਆਪਾਂ ਠੇਕਾ ਹੀ ਬੰਦ ਕਰਾਤਾ, ਅਗਲਾ ਕਹਿੰਦਾ ਅਸੀਂ ਕੀ ਲੈਣਾ, ਜੇ ਤੁਸੀਂ ਸਾਨੂੰ ਨਹੀਂ ਕਰ ਸਕਦੇ ਤਾਂ ਅਸੀਂ ਕੱਲ੍ਹ ਹੀ ਕਰਨਾ। ਦੇਖੋ,
ਉਹ ਤਾਂ ਬੇਵਕੂਫ ਹੈਗੇ ਜਿਹਨਾਂ ਨੇ ਕੀਤੀ, ਉਹਨਾਂ ਨੂੰ ਅਕਲ ਹੈ ਨਹੀਂ ਸੀ, ਉਹਨਾਂ ਕਿਉਂਕਿ ਉਹ ਸਹਿਲ ਹੀ ਨਹੀਂ ਕਰਦੇ ਹੋਣੇ।
ਹੀਰੋ ਨੇ ਜੋ ਕੀਤਾ ਉਹਨੂੰ ਸਾਂਭ ਸੰਭਾਲਣ ਵਾਸਤੇ ਫਿਰ ਮੁੜ ਕੇ ਦੇਣਾ ਚਾਹੀਦਾ, ਔਰ ਜਿਨ੍ਹਾਂ ਨੂੰ ਅੱਗ ਲੱਗੀ ਹੈ ਉਹ ਆਪਣੇ ਘਰੇ ਬੈਠੇ।
ਉਹ ਤੋਂ ਬੇਵਕੂਫ ਜੀ, ਉਹਨਾਂ 'ਚ ਫਰਕ ਹੀ ਰਹਿ ਗਿਆ ਜਿਹੜੇ ਭੰਨ ਕੇ ਚਲੇ ਗਏ ਜੀ ਬਸ।
ਤੇ ਬਹੁਤ ਅੱਛਾ ਹੀਰੋ ਸਾਈਕਲ ਵਾਲਿਆਂ ਨੇ ਬਹੁਤ ਅੱਛਾ ਤੇ ਮੇਨਟੇਨੈਂਸ ਕੀਤਾ ਸੀ।
ਦੇਸ਼ ਦੇ ਵਿੱਚ ਆਕਸੀਜਨ ਸਭ ਤੋਂ ਪਹਿਲਾਂ ਜ਼ਰੂਰੀ ਹੈ। ਰਖਬਾਗ ਦੇ ਵਿੱਚ ਇਹ ਬਹੁਤ ਵਧੀਆ ਕੰਮ ਹੋ ਰਿਹਾ ਸੀ, ਅਸੀਂ ਮੁੰਜਾਲ ਹੋਣਾ ਦੇ ਨਾਲ ਹੈ।
ਨਹੀਂ ਲੱਗ ਸਰਕਾਰ ਦੇ ਹੱਥ ਆ ਗਿਆ ਫਿਰ ਵੇਖੋ, ਪਤਾ ਨਹੀਂ ਹੋਵੇ ਕਿ ਨਾ ਹੋਵੇ, ਤੇ ਮੁਜਾਲ ਵਾਲੇ ਦੇ ਹੱਥ ਸੀਗਾ ਤਾਂ ਬਹੁਤ ਵਧੀਆ ਸੀਗਾ।
ਸਤਿ ਸ਼੍ਰੀ ਅਕਾਲ, ਮੈਂ ਹਾਰਤੀ SMZ News ਦੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚ ਚੁੱਕੇ ਆ ਲੁਧਿਆਣਾ ਸ਼ਹਿਰ ਦੇ ਰਖਬਾਗ ਦੇ ਵਿੱਚ। ਰਖਬਾਗ ਦੇ ਦਿਨ ਬ ਦਿਨ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਾਰਪੋਰੇਸ਼ਨ ਦੇ ਪਾਣੀ ਦੀ ਤੋੜਫੋੜ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਸਾਰੇ ਲੋਕ ਜਿਹੜੇ ਅਸੀਂ ਇੱਥੇ ਖੜੇ ਹਾਂ, ਡੇਲੀ ਅਸੀਂ ਇੱਥੇ ਸੈਰ ਕਰਨ ਆਉਂਦੇ ਹਾਂ ਰੱਖ ਬਾਗ ਦੇ ਵਿੱਚ। ਪਿਛਲੇ ਅੱਠ ਨੌ ਸਾਲਾਂ ਤੋਂ ਇਹ ਜਗ੍ਹਾ ਜਿਹੜਾ ਰੱਖ ਰਖਾਵ ਲੁਧਿਆਣਾ ਸ਼ਹਿਰ ਦੀ ਇੱਕ ਪ੍ਰਮੁੱਖ ਸਾਈਕਲ ਕੰਪਨੀ ਹੀਰੋ ਸਾਈਕਲ ਵਾਲੇ ਨੇ ਠੇਕਾ ਲਿੱਤਾ ਹੋਇਆ ਸੀਗਾ, ਰੱਖ ਰਖਾਵ ਕਰਦੇ ਸੀ। ਉਹਨਾਂ ਨੇ ਕਰੋੜਾਂ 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 ਰੁਪਈਆ ਇੱਥੇ ਖਰਚ ਕੀਤਾ, ਉਹਦਾ ਬਾਗ ਦਾ ਬਹੁਤ ਜ਼ਿਆਦਾ ਸੁਧਾਰ ਕੀਤਾ। ਇੱਕ ਇਹਨਾਂ ਦਾ ਵਧੀਆ ਸੁਧਾਰ ਕੀਤਾ ਜੇ ਇਹਦੇ ਲਗਭਗ ਪਹਿਲਾਂ ਮੰਨ ਲਓ ਸੌ ਬੰਦਾ ਆਉਂਦਾ ਸੀਗਾ, ਦਸ ਗੁਣਾ ਹਜ਼ਾਰ ਬੰਦਾ ਆਉਣ ਲੱਗ ਗਿਆ, ਇੰਨੀ ਪਬਲਿਕ ਇੱਥੇ ਆਉਣ ਲੱਗ ਗਈ, ਪਬਲਿਕ ਬਹੁਤ ਖੁਸ਼ ਸੀ। ਪਰ ਸਾਨੂੰ ਸਮਝ ਨਹੀਂ ਆਈ, ਸਾਡੇ ਇੱਥੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਬਹੁਤ ਹੀ ਵਧੀਆ ਇਨਸਾਨ ਆ, ਉਹ ਲੁਧਿਆਣਾ ਸ਼ਹਿਰ ਦਾ ਬਹੁਤ ਵਿਕਾਸ ਵੀ ਕਰ ਰਹੇ ਹੈਗੇ ਆ। ਕਿਸੇ ਬੰਦੇ ਨੇ ਕੋਈ ਗਲਤ ਗਾਈਡ ਕਰਕੇ ਕਿੱਦਾਂ ਕਰਕੇ ਇਸ ਜਗ੍ਹਾ ਦੇ ਉੱਤੇ, ਇਹ ਜਗ੍ਹਾ ਦੀ ਸਾਹਮਣੇ ਦੇਖੋ ਤੁਸੀਂ, ਇੱਥੇ ਹੀਰੋ ਸਾਈਕਲ ਵਾਲੇ ਬੁੱਤ ਲੱਗੇ, ਜਗ੍ਹਾ ਆਪਣੀ ਤੋੜ ਭੰਨ ਕਰਤੀ। ਉਹ ਹੀਰੋ ਸਾਈਕਲ ਵਾਲੇ ਆਪਣੇ ਠੇਕਾ ਵੀ ਛੱਡ ਰਹੇ ਹੈਗੇ ਆ। ਤੇ ਅਸੀਂ ਕਮਿਸ਼ਨਰ ਸਾਹਿਬ ਜਿਹੜੇ ਕਿ ਏਡੇ ਸੂਝਵਾਨ ਹੈਗੇ ਆ, ਉਹ ਬਹੁਤ ਵਧੀਆ ਇਨਸਾਨ ਹੈਗੇ ਆ, ਸ਼ਹਿਰ ਦਾ ਖੁਸ਼ਹਾਲੀ ਚਾਹੁੰਦੇ ਹੈਗੇ ਆ। ਸਾਡੇ ਜਿੰਨੇ ਵੀ ਇੱਥੇ ਰੱਖਬਾਗ ਦੇ ਸੈਰ ਵਾਲੇ ਬੰਦੇ ਹੈਗੇ ਆ, ਉਹ ਉਹਨਾਂ ਕੋਲ ਪੁਰਜ਼ੋਰ ਅਪੀਲ ਕਰਦੇ ਹੈਗੇ ਆ ਕਿ ਠੇਕਾ ਜਿਹੜਾ ਹੀਰੋ ਸਾਈਕਲ ਵਾਲਿਆਂ ਨੂੰ ਪੁਨਰ ਬਹਾਲ ਕੀਤਾ ਜਾਵੇ, ਉੱਦਾਂ ਹੀ ਉਹ ਰੱਖ ਰਖਾਵ ਕਰਨ, ਉਹ ਦੇਸ਼ ਜਿਹੜਾ ਸ਼ਹਿਰ ਆਪਣਾ ਉਹਦੀ ਨੁਹਾਰ ਵਧੀਆ ਬਣੀ ਰਹੇ, ਸ਼ਹਿਰ ਵਾਸੀ ਖੁਸ਼ ਰਹਿਣ। ਉਹ ਦੇਖੋ ਜਿਹਦੀ ਅੱਛੀ ਸਿਹਤ ਆ ਤਦੀ ਸ਼ਹਿਰ ਖੁਸ਼ ਰਹਿ ਸਕਦਾ ਵਾ। ਉਹ ਦੂਰੋਂ ਦੂਰੋਂ ਇੱਥੇ ਰੱਖ ਬਾਗ ਦੇਖਣ ਆਉਂਦੀ ਹੈ। ਇਹਨੂੰ ਕਿਸੇ ਜ਼ਮਾਨੇ ਲੁਧਿਆਣਾ ਦਾ ਪੈਰਾਡਾਈਜ਼ ਆਫ ਲੁਧਿਆਣਾ ਕਿਹਾ ਜਾਂਦਾ ਸੀ ਇਹ ਰੱਖ ਬਾਗ ਨੂੰ। ਆਪਾਂ ਚਾਹੁੰਦੇ ਹਾਂ ਪੈਰਾਡਾਈਜ਼ ਉੱਦਾਂ ਹੀ ਬਣਿਆ ਰਹੇ। ਕਮਿਸ਼ਨਰ ਸਾਹਿਬ ਸਾਰੇ ਸ਼ਹਿਰ ਵਾਸੀ ਸਹਿਯੋਗ ਕਰਨ, ਇਹਨੂੰ ਦੁਬਾਰਾ ਫਿਰ ਉਹੀ ਸ਼ੁਰੂ ਕਰਨ।
ਦੇਖੋ, ਇੱਕ ਤਾਂ ਵੈਸੇ ਹੀ ਸਰਕਾਰ ਕੋਲ ਫੰਡ ਘੱਟ ਹੈ, ਇੱਕ ਪ੍ਰਾਈਵੇਟ ਕੰਪਨੀ ਨੇ ਇਹ ਇਨੀਸ਼ੀਏਟਿਵ ਚੱਕਿਆ ਵੀ ਇਹਨੂੰ ਠੀਕ ਰੱਖਿਆ ਜਾਵੇ। ਤੇ ਤੁਸੀਂ ਦੱਸੋ, ਇੱਕ ਤੁਸੀਂ ਉਹਦੇ ਉਧਰ ਦੇਖੋ ਤੁਸੀਂ ਵੀ ਕਿੰਨਾ ਇਹਨਾਂ ਨੇ ਤਹਿਸ ਨਹਿਸ ਕਰਤਾ ਵੀ ਦੋ ਬੰਦੇ ਨੇ ਜਿਨ੍ਹਾਂ ਨੇ ਕੋਈ ਰਿਟ ਲਾਈ ਹੈ, ਜੋ ਇਹਨਾਂ ਨੇ ਦੱਸਿਆ ਥਾਪਰ ਸਾਹਿਬ ਨੇ ਜੀ, ਤਾਂ ਇਹਨੂੰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ, ਇਹਨੂੰ ਰੱਖ ਰਖਾਵ ਸਹੀ ਰੱਖਣ ਜੀ ਇੱਥੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੈਰ ਕਰਦੇ?
ਸਾਨੂੰ ਹੋ ਗਏ ਪੰਦਰਾਂ ਸਾਲ ਹੋ ਗਏ ਜੀ, ਮੈਨੂੰ ਪੰਦਰਾਂ ਸਾਲ ਮੈਨੂੰ ਹੋ ਗਏ ਆਉਂਦੇ ਨੂੰ ਉਰੇ ਜੀ।
ਕਿੰਨਾ ਕੁ ਬਦਲਾਵ ਦੇਖਿਆ ਤੁਸੀਂ ਇੱਥੇ? ਪਹਿਲਾਂ ਕੀ ਸੀਗਾ ਤੇ ਹੁਣ ਕੀ?
ਪਹਿਲਾਂ ਤਾਂ ਇੱਥੇ ਐ ਸੀ ਜਿਵੇਂ ਜੰਗਲ ਟਾਈਪ ਨਹੀਂ ਹੁੰਦੇ ਦਰਖਤ ਜੇ, ਏਡੀ ਏਡੀ ਘਾਹ ਉੱਗੀ ਹੁੰਦੀ ਸੀ, ਮਿੱਟੀ ਮਿੱਟੀ ਜਿਹੀ ਹੁੰਦੀ। ਹੁਣ ਤਾਂ ਐਨ ਬਿਲਕੁਲ ਸਫਾਈ ਹੈ ਬਿਲਕੁਲ। ਔਰ ਬੱਚਿਆਂ ਲਈ ਇਹਨਾਂ ਨੇ ਬਹੁਤ ਕੁਝ ਵਧੀਆ ਕੀਤਾ, ਬੱਚਿਆਂ ਲਈ ਝੂਟੇ ਕੀਤੇ, ਹੋਰ ਸਾਰਾ ਕੁਝ ਕੀਤਾ। ਹੁਣ ਇਹਨਾਂ ਨੇ ਆਹ ਤੋੜ ਕੇ ਬਹੁਤ ਗਲਤ ਕੀਤਾ।
ਇਹ ਲੁਧਿਆਣਾ ਦਾ ਐਕਚੁਅਲੀ ਕੀ ਇੱਕ ਪ੍ਰਾਈਡ ਜਾਂ ਕੀ ਸੀ, ਜਿਹੜੇ ਕਿ ਲੋਕੀ ਇੱਥੇ ਨੂੰ ਕਹਿੰਦੇ, ਅਸੀਂ ਪ੍ਰਾਊਡ ਫੀਲ ਕਰਦੇ ਸੀ ਕਿ ਇੱਥੇ ਅਸੀਂ ਲੋਕਾਂ ਨੂੰ ਕਹਿੰਦੇ ਸੀ, ਸਾਡੇ ਲੁਧਿਆਣੇ ਜਾ ਕੇ ਰੱਖ ਬਾਗ ਦੇਖ ਕੇ ਜਾਓ। ਸਾਡਾ ਸਾਰੇ Punjab ਨੌ ਜ਼ੋਨ 'ਚ ਇਸ ਤੋਂ ਵਧੀਆ ਪਾਰਕ ਕੋਈ ਨਹੀਂ ਸੀਗਾ। ਲੋਕੀ ਇੱਥੇ ਇਤਵਾਰ ਨੂੰ, ਬਾਕੀ ਦਿਨਾਂ ਜਾ ਕੇ ਆਪਣਾ ਫੈਮਲੀਆਂ ਨੂੰ ਲਿਆ ਕੇ ਪਿਕਨਿਕ ਮਨਾਉਂਦੇ ਸੀ, ਸਾਰੇ ਬੈਠਦੇ ਸੀ, ਇੰਜੋਏ ਕਰਦੇ ਸੀਗੇ। ਸਾਫ ਸਫਾਈ, ਜਿਹਨੇ ਡਰਮ ਵਗੈਰਾ ਲੱਗੇ ਹੋਏ, ਹਰ ਚੀਜ਼ ਦੀ ਸਫਾਈ ਉਰੇ ਹੁੰਦੀ ਸੀਗੀ। ਇੰਨੇ ਕਿੰਨੇ ਮਾਲੀ ਔਰ ਕਿੰਨੇ ਉਰੇ ਗਾਰਡ ਰੱਖੇ ਹੋਏ ਸੀਗੇ ਇੱਥੇ, ਜਦ ਕਿ ਹੁਣ ਪਹਿਲਾਂ ਇੱਥੇ ਕੁਝ ਵੀ ਨਹੀਂ ਸੀਗਾ। ਲੋਕੀ ਆ ਕੇ ਨਸ਼ੇ ਕਰਦੇ ਸੀ, ਸਭ ਚੀਜ਼ ਕਰਦੇ ਸੀ। ਇੱਥੇ ਅਸੀਂ ਫੈਮਲੀਆਂ ਨਾਲ ਲੋਕੀ ਆਉਂਦੇ ਇਤਵਾਰ ਨੂੰ, ਤੁਸੀਂ ਆ ਕੇ ਦੇਖੋ, ਇੱਥੇ ਰੌਣਕ ਲੱਗੀ ਹੁੰਦੀ।
ਸਰ, ਇਹ ਤੋੜਨ ਦਾ ਕਾਰਨ ਕੀ ਸੀ?
ਥੋੜਾ ਜਿਨ੍ਹਾਂ ਨੇ ਰੁਪਈਏ ਖਾਣ ਵਾਸਤੇ ਨਾ ਲੋਕੀ ਕਈ ਰਿਟ ਲਾ ਦਿੰਦੇ ਆ, ਹਾਂਜੀ, ਕਿ ਮਤਲਬ ਬਲੈਕਮੇਲ ਕਰਨ ਵਾਲੇ ਬੰਦੇ ਹੁੰਦੇ ਇਹਨਾਂ ਨੂੰ, ਜਿਨ੍ਹਾਂ ਨੂੰ ਮਿਲਣਾ ਮਿਲਾਣਾ ਕੱਖ ਹੁੰਦਾ ਨਹੀਂ, ਉਹਨਾਂ ਨੂੰ ਮਿਲਿਆ ਕੱਖ ਨਹੀਂ ਹੋਣਾ ਤੇ ਉਹਨਾਂ ਨੇ ਚੱਕ ਕੇ ਰਿਟ ਲਾਤੀ।
ਸਾਨੂੰ ਵੀ ਪੈਸੇ ਦਿਓ।
ਰਿਟ ਲਾ ਕੇ ਜਦ ਕਿ ਕਮਿਸ਼ਨਰ ਸਾਹਿਬ ਨੂੰ ਇੰਜੋਏ, ਬਾਕੀ ਪਬਲਿਕ ਨੂੰ ਵੀ ਆ ਕੇ ਪੁੱਛਣਾ ਚਾਹੀਦਾ ਸੀ ਇੱਥੇ ਕਿ ਖਾਲੀ ਉਹ ਤਿੰਨ ਬੰਦਿਆਂ ਦੇ ਰਿਟ ਦੇ ਉੱਤੇ ਤੁਸੀਂ ਇਨੀਸ਼ੀਏਟਿਵ ਲੈ ਲਿਆ, ਬਾਕੀ ਪਬਲਿਕ ਨੂੰ ਹੀ ਪੁੱਛਦੇ ਆ ਕੇ ਕਿ ਤੁਸੀਂ ਕੀ ਚਾਹੁੰਦੇ ਹੋ, ਤੋੜਨਾ ਚਾਹੁੰਦੇ ਹੋ ਜਾਂ ਰੱਖਣਾ ਚਾਹੁੰਦੇ ਹੋ।
ਹੂੰ
ਸਾਰੀ ਅੱਜ ਦੁਨੀਆ ਸਾਰੀ ਦੁਖੀ ਹੋਈ ਪਈ ਹੈ ਇੱਥੇ ਜਿਹੜੇ ਸੈਰ ਕਰਦੇ ਤੇ ਲੋਕੀ ਦਸ ਦਸ ਕਿਲੋਮੀਟਰ ਤੋਂ ਇੱਥੇ ਸੈਰ ਕਰਨ ਆਉਂਦੇ। ਇਹ ਨਹੀਂ ਜਦ ਕਿ ਲੋਕਾਂ ਦੇ ਕੋਲ ਪਾਰਕ ਹੋਣ ਦੇ ਬਾਵਜੂਦ ਉੱਥੇ ਨਹੀਂ ਕੋਈ, ਲੋਕੀ ਇੱਥੇ ਦਾ ਪਾਰਕ ਕਰ ਸੈਰ ਕਰਨ ਆਉਂਦੇ ਸੀ।
ਤੋੜਨ ਦਾ ਕਾਰਨ ਕੋਈ ਡਿਵੈਲਪਮੈਂਟ ਦੇ ਵਿੱਚ ਵਾਧਾ ਕਰਨਾ ਸੀਗਾ ਜਾਂ ਮਤਲਬ ਕੁਝ ਹੋਰ ਇੱਥੇ ਪਲਾਨ?
ਨਾ ਜੀ ਨਾ, ਡਿਵੈਲਪਮੈਂਟ 'ਚ ਵਾਧਾ ਕੀ ਕਰ ਦੇਣਗੇ? ਇਹਨਾਂ ਤੋਂ ਉੱਪਰ ਡਿਵੈਲਪਮੈਂਟ ਕਿਹਨੇ ਕਰਤੀ? ਇੱਕ ਪਹਿਲਾਂ ਤਾਂ ਕੁਝ ਵੀ ਨਹੀਂ, ਇਹ ਸੜਕਾਂ ਬਣ ਗਈਆਂ, ਲੋਕ ਬੱਚੇ ਇੱਥੇ ਆ ਕੇ ਸੈਰ ਕਰਨ ਆਉਂਦੇ, ਸਾਈਕਲ ਚਲਾਉਂਦੇ, ਸਾਈਕਲਿੰਗ ਹੁੰਦੀ ਹੈ ਉਰੇ, ਹਰ ਸਿਹਤ ਦੇ ਵਾਸਤੇ ਅੰਦਰ ਐਕਸਰਸਾਈਜ਼ ਹੁੰਦੀ ਹੈ, ਲੋਕੀ ਇੱਥੇ ਯੋਗਾ ਕਰਦੇ ਸ਼ਾਮ ਸਭ ਕੁਝ।
ਸਾਈਕਲ ਚਲਾਉਂਦੇ ਆ,
ਹੁਣ ਇੱਥੇ ਲੋਕਾਂ ਨੇ ਗੰਦ ਪਿਆ ਰਹਿਣਾ, ਕਿਸੇ ਨੇ ਕੋਈ ਪਲੇਟਾਂ ਨਹੀਂ ਚੱਕਣੀ, ਕਿਸੇ ਨੇ ਕੋਈ ਕਾਗਜ਼ ਨਹੀਂ ਚੱਕਣਾ ਇੱਥੇ। ਹੌਲੀ ਹੌਲੀ ਇੱਥੇ ਲੋਕੀ ਆਉਣਾ ਬੰਦ ਕਰ ਜਾਣਗੇ।
ਜਾਣੀ ਕਿ ਹੁਣ ਇਹ ਤੁਹਾਡੇ ਦੁਆਰਾ ਵਿਰੋਧ ਕੀਤਾ ਜਾ ਰਿਹਾ ਇਹਦਾ?
ਬਿਲਕੁਲ ਵਿਰੋਧ ਕੀਤਾ ਜਾ ਰਿਹਾ ਸੀ।
ਕਿ ਤੁਸੀਂ ਚਾਹੁੰਦੇ ਹੋ ਕਿ ਇਹੀ ਜਿਹੜਾ
ਦੁਬਾਰਾ ਮੇਨਟੇਨ ਕੀਤਾ ਜਾਵੇ ਇਹਨੂੰ। ਕਿਆ ਕਾਰਪੋਰੇਸ਼ਨ ਦੇ ਕੋਲ ਤਾਂ ਫੰਡ ਫੁੰਡ ਹੈ ਨਹੀਂ ਉਹਦਾ।
ਗੱਲ ਹੈ, ਇਹ ਵਾਸ਼ਰੂਮ ਹੀ ਨਹੀਂ ਮੇਨਟੇਨ ਕਰ ਸਕਦੇ।
ਬਿਲਕੁਲ।
ਹਾਂ ਬਿਲਕੁਲ। ਜੋ ਇਹਨਾਂ ਨੇ ਵਾਸ਼ਰੂਮ ਸਾਰੇ ਲੁਧਿਆਣੇ 'ਚ ਤੁਸੀਂ ਚਲੇ ਜਾ ਕੇ ਦੇਖ ਲਓ, ਜਿਹੋ ਜਿਹਾ ਵਾਸ਼ਰੂਮ ਇਹਨਾਂ ਨੇ ਬਣਾਇਆ, ਮੇਰੇ ਖਿਆਲ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਵੀ ਨਹੀਂ ਇਹੋ ਜਿਹਾ ਵਾਸ਼ਰੂਮ ਬਣਾਇਆ।
ਤੇ ਇਹ ਰਿਟ ਕਿਹਨਾਂ ਦੁਆਰਾ ਲਗਾਈ ਗਈ ਸੀ?
ਇਹ ਰਿਟ ਦਾ ਤਾਂ ਸਾਨੂੰ ਪਤਾ ਨਹੀਂ ਕਿਹਨਾਂ ਲਗਾਈ ਇੱਥੇ ਕਮਰਸ਼ੀਅਲ ਐਕਟੀਵਿਟੀ ਹੋ ਰਹੀ ਹੈ, ਮਗਰ ਇਹਦੇ ਵਿੱਚ ਕੋਈ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਰਹੀਆਂ ਸੀਗੀਆਂ, ਸੋਸ਼ਲ ਸੋਸ਼ਲ ਐਕਟੀਵਿਟੀਜ਼ ਹੋ ਰਹੀਆਂ ਸੀਗੀਆਂ, ਕੋਈ ਕਮਰਸ਼ੀਅਲ ਐਕਟੀਵਿਟੀਜ਼ ਨਹੀਂ ਸੀਗੀਆਂ।
P I L ਲੱਗੀ ਹੈ, P I L ਲੱਗੀ ਹੈ।
ਆ ਤੁਸੀਂ ਦੇਖੋ, ਇਹ ਜਿਹੜਾ ਵਾਸ਼ਰੂਮ ਹੈ, ਜੇ ਕਾਰਪੋਰੇਸ਼ਨ ਵਾਸ਼ਰੂਮ ਹੀ ਇਕੱਲਾ ਮੇਨਟੇਨ ਕਰਕੇ ਦਿਖਾ ਦੇਵੇ ਤੇ ਅਸੀਂ ਮੰਨ ਜਾਵਾਂਗੇ ਇਹਨਾਂ ਨੂੰ। ਕਮਿਸ਼ਨਰ ਸਾਹਿਬ ਵੀ ਆ ਜਾਣ, ਚਾਹੇ ਇਹਨਾਂ ਦੇ ਚੀਫ ਮਿਨਿਸਟਰ ਵੀ ਆ ਜਾਵੇ, ਉਹ ਵਾਸ਼ਰੂਮ ਮੇਨਟੇਨ ਕਰਕੇ ਦਿਖਾ ਦੇਣ।
ਜਗੁਆਰ ਦਾ ਸਮਾਨ ਲੱਗਿਆ ਪਿਆ ਉਹਦੇ ਵਿੱਚ।
ਲੇਡੀਜ਼ ਦੇ ਲਈ ਇਹਨਾਂ ਨੇ ਸਪੈਸ਼ਲ ਬਾਥਰੂਮ ਬਣਾਇਆ।
ਮੈਂ ਇੱਕੋ ਹੀ ਗੱਲ ਕਹੂੰਗਾ ਵੀ ਸਮਾਰਟ ਸਿਟੀ ਦੇ ਵਿੱਚ ਸਾਰਿਆਂ ਨੇ ਚੱਕ ਚੱਕਿਆ ਹੋਇਆ ਜੀ, ਇਹ ਸਮਾਰਟ ਸਿਟੀ ਹੈ, ਸਾਡਾ ਸਮਾਰਟ ਸਿਟੀ ਹੈ। ਸਮਾਰਟ ਸਿਟੀ ਦੇ ਵਿੱਚ ਇੱਕੋ ਹੀ ਇੱਕ ਜਿਹੜਾ ਹੈ ਸਮਾਰਟ ਆਈਟਮ, ਉਹ ਹੈ ਰੱਖ ਬਾਗ। ਉਹ ਰੱਖ ਬਾਗ ਨੂੰ ਡਿਸਟਰੋਏ ਕੀਤਾ ਜਾ ਰਿਹਾ। ਇਸ ਤੋਂ ਜ਼ਿਆਦਾ ਯਾਨੀ ਕਿ ਮਿਸਟੇਕ ਕੀ ਹੋਊਗੀ ਆਪਣੇ ਚੀਫ ਸਾਹਿਬ ਦੀ ਕਿ ਜਿਹੜੇ ਕਿ ਇਸ ਗੱਲ ਨੂੰ ਧਿਆਨ ਨਹੀਂ ਦੇ ਰਹੇ? ਤੇ ਇਹ ਬਹੁਤ ਵੱਡਾ ਮਤਲਬ ਨਾ ਅਨਿਆਏ ਹੋ ਰਿਹਾ ਲੁਧਿਆਣੇ ਦੇ ਨਾਲ, ਇਹ ਨਹੀਂ ਹੋਣਾ ਚਾਹੀਦਾ। ਸਮਾਰਟ ਸਿਟੀ ਨੂੰ ਜੇ ਵਾਕਈ ਆਪਾਂ ਚਾਹੁੰਦੇ ਹਾਂ ਸਮਾਰਟ ਸਿਟੀ ਹੋਵੇ, ਤਾਂ ਉਹਨੂੰ ਸਮਾਰਟ ਬਣਾਉਣ ਲਈ ਜਿਹੜੀਆਂ ਚੀਜ਼ਾਂ ਸਮਾਰਟ ਹੈਗੀਆਂ, ਘੱਟੋ ਘੱਟ ਉਹਨਾਂ ਨੂੰ ਤਾਂ ਮੇਨਟੇਨ ਕਰ ਲਓ।
ਕਾਰਨ ਮੰਨਦੇ ਹੋ ਕਿ ਇਹ ਜਿਹੜੀ ਮਤਲਬ ਅਹ, ਇੰਨਾ ਜਾਣੀ ਕਿ ਨੁਕਸਾਨ ਹੋਇਆ ਵਾ, ਸਾਰਾ ਕੁਝ ਤੋੜ ਭੰਨ ਕੀਤੀ ਆ, ਕਿਹਨਾਂ ਵੱਲੋਂ ਕੀਤੀ ਗਈ?
ਇਹ ਪਤਾ ਲੱਗਿਆ ਸੀ ਵੀ ਕਿਸੇ ਵਕੀਲ ਸਾਹਿਬ ਨੇ ਕੇਸ ਕੀਤਾ ਸੀਗਾ, ਜਿਹਦੇ ਕਰਕੇ ਸਾਰਾ ਸਿਸਟਮ ਵਿਗੜ ਗਿਆ ਹੈਗਾ। ਤੇ ਇਹ ਇਸ ਕਰਕੇ ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ ਕਿ ਇੰਨਾ ਵਧੀਆ ਬਾਗ ਜਿਹੜਾ ਸੀਗਾ ਉਹਨੂੰ ਉਜਾੜ ਦਿੱਤਾ ਗਿਆ। ਤੇ ਹੁਣ ਕਾਰਪੋਰੇਸ਼ਨ ਦੇ ਅੰਡਰ ਪਹਿਲੇ ਵੀ ਸੀ, ਲੋਕਾਂ ਨੇ ਦੇਖਿਆ, ਹੁਣ ਵੀ ਦੇਖਣਗੇ। ਤੇ ਇਸ ਕਰਕੇ ਵੀ ਲੱਗਦਾ ਕਿ ਇਹਦਾ ਹੁਣ ਕੋਈ ਜ਼ਿਆਦਾ ਸੁਧਾਰ ਨਹੀਂ ਹੋਏਗਾ।
ਸਰ, ਕਾਰਨ ਕੀ ਲੱਗਦਾ ਹੈ, ਕਾਰਨ ਕੀ ਨਜ਼ਰ ਆ ਰਿਹਾ ਕਿ ਕਿਉਂ ਇਹ ਤੋੜ ਦਿੱਤਾ ਗਿਆ? ਕਿ ਇਹਨੂੰ ਕਮਰਸ਼ੀਅਲ ਯੂਜ਼ਿੰਗ ਲਈ ਲੱਗ ਰਿਹਾ ਸੀਗਾ ਕੀ ਕਰ ਵਰਤ
ਇਹ ਤਾਂ ਜੀ ਵਕੀਲ ਸਾਹਿਬ ਹੀ ਦੱਸ ਸਕਦੇ, ਕਿਉਂਕਿ ਸਾਨੂੰ ਤਾਂ ਇੰਨਾ ਪਤਾ ਲੱਗਿਆ ਸੀਗਾ ਕਿ ਇਹ ਇਹਨਾਂ ਨੇ ਵਕੀਲਾਂ ਨੇ ਕਿਸੇ ਨੇ ਕੀਤਾ ਕੇਸ, ਉਹਦੇ ਕਰਕੇ ਇਹ ਸਾਰੀ ਸਮੱਸਿਆ ਇਹ ਬਿਲਕੁਲ ਗਲਤ ਹੈ ਜੀ ਜੋ ਕੁਝ ਕੀਤਾ ਉਸਨੇ।
ਤੁਹਾਨੂੰ ਕੀ ਲੱਗਦਾ ਕਿ ਇਹ ਸਹੀ ਹੈ?
ਪਬਲਿਕ ਵਾਸਤੇ ਹੈ, ਪਬਲਿਕ ਸੇਵਾ ਵਾਸਤੇ। ਅਗਰ ਉਹ ਅ, ਆਪਣੇ ਹੀਰੋ ਵਾਲੇ ਜਾਂ ਮੁੰਜਾਲ ਸਾਹਿਬ ਦੇ ਲੱਗੇ ਸੀਗੇ ਤਾਂ ਉਹਨਾਂ ਨੂੰ ਚਾਹੀਦਾ ਸੀਗਾ ਕਿ ਉਹਨਾਂ ਦਾ ਸਾਥ ਦਿੰਦੇ ਤੇ ਕੁਛ ਨਾ ਕੁਛ ਲੋਕਾਂ ਦਾ ਭਲਾ ਹੁੰਦਾ, ਅੱਛਾ ਲੱਗਦਾ, ਵਧੀਆ ਲੱਗਦਾ।
ਹੂੰ
ਕੀ ਲੱਗਦਾ ਕਿ ਹੁਣ ਪਬਲਿਕ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਉਹ ਵੀ ਫਿਰ ਵੀ ਆਪਣਾ ਆਣਾ ਜਾਣਾ ਬਰਕਰਾਰ ਰੱਖੇਗੀ ਜਾਂ ਘੱਟ ਹੋ ਜਾਊਗਾ?
ਦੇਖੋ ਜੀ, ਮੇਰੇ ਸਾਡੇ ਹਿਸਾਬ ਨਾਲ ਤਾਂ ਇਹ ਮੇਰੇ ਜੋ ਮੈਂ ਮੰਨਦਾ ਕਿ ਇੱਥੇ ਨੈਚੁਰਲੀ ਜਦ ਜਦ ਗੰਦ ਫੈਲ ਗਿਆ, ਸਾਰੇ ਗਮਲੇ ਤੋੜ ਦਿੱਤੇ ਗਏ, ਇੱਧਰ ਉੱਧਰ ਹੋ ਗਏ, ਲੋਕੀ ਪਬਲਿਕ ਜਦ ਆਊਗੀ ਤਾਂ ਉਹ ਸੁਧਾਰ ਤਾਂ ਨਹੀਂ ਕਰੇਗੀ, ਖਰਾਬ ਹੀ ਕਰੇਗੀ।
ਤੁਹਾਡੇ ਹਿਸਾਬ ਦੇ ਨਾਲ ਜਾਣੀ ਕਿ ਇਹ ਜਿੰਨੇ ਕਿ ਹੀਰੋ ਸਾਈਕਲ ਇਹਦੀ ਇਹਨੂੰ ਮੇਨਟੇਨ ਕਰ ਰਿਹਾ ਸੀ ਰੱਖ ਬਾਗ ਨੂੰ, ਹੁਣ ਲੱਗਦਾ ਕਿ ਇਸੇ ਤਰ੍ਹਾਂ ਸਾਫ ਸਫਾਈ ਬਰਕਰਾਰ ਰਹੂਗੀ?
ਬਿਲਕੁਲ ਕਰ ਰਿਹਾ ਸੀ ਜੀ। ਬਿਲਕੁਲ ਨਹੀਂ ਜੀ, ਹੁਣ ਨਹੀਂ ਗੱਲ ਰਹਿ ਸਕਦੀ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਦੇਖਦੇ ਰਹੇ ਹਾਂ, ਹੁਣ ਵੀ ਦੇਖਿਆ। ਪਹਿਲੇ ਨਾਲੋਂ ਇਸ ਵਿੱਚ ਹੰਡਰਡ ਪਰਸੈਂਟ ਦਾ ਯੋਗਦਾਨ ਸੀਗਾ ਉਹਨਾਂ ਦਾ, ਔਰ ਸਫਾਈ ਸੀ, ਸਭ ਕੁਝ ਸੀ, ਸਿਕਿਉਰਿਟੀ ਗਾਰਡ ਸੀ। ਇਸ ਕਰਕੇ ਵੀ ਇਹ ਜਿਹੜਾ ਕੰਮ ਹੋਇਆ ਗਲਤ ਹੋਇਆ, ਇਹਨਾਂ ਨੂੰ ਚਾਹੀਦਾ ਕਿ ਦੁਬਾਰਾ ਉਹਨਾਂ ਨੂੰ ਹੀ ਦੇ ਦਿੱਤਾ ਜਾਵੇ।
ਨਜਾਇਜ਼ ਹੋ ਰਹੀ ਹੈ ਬਾਗ ਦੇ ਨਾਲ, ਜਿਹੜੇ ਕਿ ਪਤਾ ਨਹੀਂ ਕੌਣ ਲੋਕ ਹੈਗੇ ਆ ਜਿਹੜੇ ਕਿ ਦਖਲਅੰਦਾਜ਼ੀ ਕਰਦੇ ਆ। ਹੀਰੋ ਨੇ ਇੰਨਾ ਮੇਨਟੇਨ ਕੀਤਾ ਸੀ ਇਹਨੂੰ ਕਿ ਇੱਥੇ ਇੱਕ ਵੀ ਬੰਦਾ ਨਹੀਂ ਆਉਂਦਾ ਸੀਗਾ, ਤੇ ਹੁਣ ਹ- ਲੱਖਾਂ ਹਜ਼ਾਰਾਂ ਬੰਦੇ ਇੱਥੇ ਆਉਂਦੇ ਹੈਗੇ ਆ। ਸੋ ਸਮਝ ਨਹੀਂ ਆ ਰਹੀ ਕਿਉਂ ਨਹੀਂ ਅਹ, ਆਪਣਾ ਆਪਣੀ ਗਵਰਨਮੈਂਟ ਜਿਹੜੀ ਹੈ ਕਿ ਇਹਨੂੰ ਧਿਆਨ ਨਹੀਂ ਦਿੱਤਾ ਜਾ ਰਿਹਾ।
ਕੀ ਲੱਗਦਾ ਕਿ ਗਵਰਨਮੈਂਟ ਕਿਉਂ ਨਹੀਂ ਧਿਆਨ ਦੇ ਪਾ ਰਹੀ?
ਸਾਡੇ ਨਹੀਂ ਸਮਝ ਆਇਆ ਜੀ ਕਿਉਂ ਨਹੀਂ। ਇੰਨਾ ਵਧੀਆ ਚੀਜ਼ ਬਣੀ ਹੋਈ ਹੈ, ਇਹਨੂੰ ਤੋੜ ਰਹੀ ਹੈ, ਫੋੜ ਰਹੀ ਹੈ, ਇਹਨੂੰ ਉਹਨਾਂ ਨੂੰ ਡਿਸਟਰੋਏ ਕਰ ਰਹੀ ਹੈ। ਇਹਨੂੰ ਮੇਨਟੇਨ ਹੀਰੋ ਸਾਈਕਲ ਇੰਨਾ ਵਧੀਆ ਕਰ ਰਿਹਾ ਹੈ, ਸਮਝ ਨਹੀਂ ਆਇਆ ਕਿੱਦਾਂ ਕੀ ਹੋਇਆ। ਪਲੀਜ਼।
ਤੇ ਹੁਣ ਤੱਕ ਅ, ਤੁਸੀਂ ਸਾਰੇ ਵਿਰੋਧ ਕਰਦੇ ਪਏ ਹੋ, ਲੇਕਿਨ ਕੋਈ ਇਨੀਸ਼ੀਏਟਿਵ ਲਿਆ ਵਾ ਇਸ ਚੀਜ਼ ਨੂੰ ਲੈ ਕੇ?
ਕਿਸੇ ਨੇ
ਕਿਸੇ ਨੇ ਨਹੀਂ ਲਿਆ ਜੀ ਇਹਨੇ ਕੋਈ ਵੀ ਇੱਥੇ ਨਹੀਂ ਇਹਦਾ ਨਾਮ ਕੀ ਹੈ।
ਇੱਕ ਮਿੰਟ, ਅਸੀਂ ਸਾਰੇ ਸੈਰਗਾਹ ਵਾਲੇ ਜਿੰਨੇ ਵੀ ਇੱਥੇ ਸੈਰ ਕਰਦੇ ਹੈਗੇ ਆ, ਮੰਡੇ ਨੂੰ ਅਸੀਂ ਕਮਿਸ਼ਨਰ ਸਾਹਿਬ ਨੂੰ ਜਾ ਕੇ ਸਾਰੇ ਹੀ ਆਪਣੇ ਦੁੱਖ ਦਰਦ ਦੱਸਾਂਗੇ ਕੋਸ਼ਿਸ਼ ਕਰਾਂਗੇ ਦੁਬਾਰਾ ਤੇ ਪੁਨਰ ਬਹਾਲ ਕਰਾਇਆ ਜਾਵੇ।
ਕਾਰਪੋਰੇਸ਼ਨ ਦੀ ਪਾਰਟੀ ਸੀਗੀ ਨਾ ਜੀ।
ਇਸ ਦੇ ਨਾਲ ਹੀ ਅ, ਜਿਸ ਤਰ੍ਹਾਂ ਅ, ਤੁਸੀਂ ਲੋਕਾਂ ਦਾ ਵਿਰੋਧ ਦੇਖਿਆ ਹੈ ਕਿ ਅ, ਪਾਰਕ ਦੇ ਵਿੱਚ ਕਾਰਪੋਰੇਸ਼ਨ ਦੇ ਵੱਲੋਂ ਹੋਈ ਗਈ ਤੋੜ ਭੰਨ ਨੂੰ ਲੈ ਕੇ ਲੋਕੀ ਪਰੇਸ਼ਾਨ ਨੇ। ਉਹ ਚਾਹੁੰਦੇ ਨੇ ਕਿ ਇਸ ਪਾਰਕ ਨੂੰ ਮੇਨਟੇਨ ਕੀਤਾ ਜਾਵੇ, ਨਾ ਕਿ ਇਸ ਤਰ੍ਹਾਂ ਅ, ਇਸ ਪ੍ਰਾਪਰਟੀ ਨੂੰ ਬਰਬਾਦ ਕਰਕੇ। ਲੋਕ ਵੀ ਜਿਹੜੇ ਨੇ ਇੱਥੇ ਆ ਕੇ ਖੁਸ਼ ਨੇ, ਪਰ ਜੋ ਵੀ ਇਨੀਸ਼ੀਏਟਿਵ ਲੈਣਗੇ ਉਸ ਦਾ ਕੀ ਅੱਗੋਂ ਜਵਾਬ ਆਉਂਦਾ ਹੈ, ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਵਾਂਗੇ। ਤੁਸੀਂ ਬਣੇ ਰਹੋ। ਕੈਮਰਾਮੈਨ ਰਕੇਸ਼ ਨਾਲ ਆਰਤੀ ਦੀ ਰਿਪੋਰਟ, S M Z news.